Yo, welcome back to the channel, guys. The workout for the chest, back, and traps is up on YouTube now for everyone and myself to check our progress, how we going, how we should keep it moving, all that stuff. So ਆ ਜਾਓ ਦੇਖੀਏ ਕਿੱਦਾਂ ਕਰਨਾ ਅੱਜ ਦਾ। ਐਜ਼ ਆਲਵੇਜ਼ ਆਪਣਾ ਸੀਗਾ ਅੱਜ ਬੈਂਚ ਪ੍ਰੈਸ ਅੱਸੀ ਕੇਜੀ। ਇਹਦੇ ਅੱਜ ਸਰਪ੍ਰਾਈਜ਼ਿੰਗਲੀ ਮੇਰੇ ਕੋਲ ਅੱਠ ਨੌਂ ਰੈਪ ਲੱਗ ਗਏ ਤੇ ਆਪਾਂ ਪਰ ਉੱਥੇ ਬੱਸ ਨਹੀਂ ਕੀਤੀ, ਦਸ ਦਸ ਦੀਆਂ ਪਲੇਟਾਂ ਕੱਢ ਕੇ ਜਿੰਨੇ ਬਾਅਦ ਵਿੱਚ ਰੈਪ ਆਪਣੇ ਕੋਲ ਲੱਗੇ ਆਪਾਂ ਮੈਕਸ ਆਊਟ ਕਰ ਦਿੱਤਾ ਆਪਣਾ ਆਪ। ਤਿੰਨ ਸੈੱਟ ਲਾਏ ਸੀਗੇ ਇਹਦੇ ਇੱਦਾਂ ਹੀ ਸੁਪਰ ਸੈੱਟ ਬਣਾ ਕੇ, ਤੇ ਕਾਫੀ ਕਾਫੀ ਇੰਟੈਂਸਿਵ ਸੀਗਾ ਵਰਕਆਊਟ, ਸੌਰੀ ਐਕਸਰਸਾਈਜ਼ ਇਹ ਵਾਲਾ। ਤੇ ਮੇਰੀਆਂ ਕਾਫਸ ਨੂੰ ਵੀ ਕਾਫੀ ਫਰਕ ਪੈ ਰਿਹਾ। ਕਾਫੀ ਟਾਈਮ ਤੋਂ ਮੈਂ ਦੇਖਦਾ ਪਿਆ ਕੈਮਰੇ ਦੇ ਵਿੱਚ, ਲੱਗਦਾ ਵੀ ਚਲੋ ਥੋੜ੍ਹੀਆਂ ਬਹੁਤ ਬਿਲਡ ਹੋਈਆਂ ਵਾ। ਇੱਦਾਂ ਨਹੀਂ ਲੱਗਦਾ ਵੀ ਪਤਲੀਆਂ ਵਾ, ਨਾ ਹੀ ਜ਼ਿਆਦਾ ਵੱਡੀਆਂ ਨਾ ਹੀ ਘੱਟ, ਠੀਕ ਆ। ਪਰ ਆਪਾਂ ਬਿਲਡ ਕਰਨ ਤੋਂ ਹਟਣਾ ਨਹੀਂ, ਆਪਾਂ ਜਿੰਨਾ ਜ਼ੋਰ ਲੱਗਣਾ ਆਪਾਂ ਲਾਉਣਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕਾਫਸ ਯਾਨੀ ਕਿ ਪਿੰਨੀਆਂ ਵੀ ਆਪਣੀਆਂ ਵੱਡੀਆਂ ਡੈਫੀਨੇਟਲੀ ਹੋਣਗੀਆਂ। So let's carry on. Bench press the Max out ਕਰਕੇ ਫਿਰ ਆਪਣੀ ਆ ਗਈ close grip lat pull down. ਇਹਦੇ ਆਪਾਂ ਸੁਪਰ ਸੈੱਟ ਨਹੀਂ ਲਾਏ, ਇਹਦੇ ਆਪਾਂ weight ਰੱਖਿਆ ਸੀਗਾ, I think sixty five ਸੀਗਾ ਖਰੇ ਪਚਵੰਜਾ ਸੀਗਾ, I don't remember. ਤੇ ਇਹਦੇ ਆਪਣੇ ਕੋਲ ਕਾਫੀ ਵਧੀਆ ਕਨਸੈਂਟਰੇਸ਼ਨ ਦੇ ਨਾਲ ਵਧੀਆ ਰੈਪ ਲੱਗ ਗਿਆ ਕੰਟਰੋਲਡ ਮੈਨਰ ਦੇ ਵਿੱਚ, ਖਿੱਚਾ ਧੂਈ ਨਹੀਂ ਕੀਤੀ ਤੇ ਨਾ ਹੀ ਆਪਣਾ ਕੋਈ ਜੁਆਇੰਟ ਦੁਖਿਆ, ਜਿਹੜਾ ਕਿ ਮੇਨ ਚੀਜ਼ ਹੈ, ਆਪਣੀ ਕੋਈ ਜੁਆਇੰਟ ਨਾ ਦੁਖਣ ਲੱਗ ਪਵੇ, ਬਾਕੀ ਬਾਕੀ ਕੋਈ ਚੱਕਰ ਨਹੀਂ। ਕਿਉਂਕਿ ਕਾਫੀ ਕਾਫੀ ਦਿਨਾਂ ਤੋਂ ਦੂਜੀ ਵਾਈਡ ਗ੍ਰਿਪ ਲਾ ਰਿਹਾ ਸੀਗਾ, ਅੱਜ ਮੈਂ ਸੋਚਿਆ ਵੀ ਸ਼ੁਰੂਆਤ ਆਪਾਂ ਕਰਦੇ ਹਾਂ ਕਲੋਜ਼ ਗ੍ਰਿਪ ਵਾਲੀ ਦੇ ਨਾਲ, ਕਿਉਂਕਿ different angle, different different tension ਪੈਣੀ ਹੈ ਮਸਲ ਦੇ ਉੱਤੇ। ਸੋ ਆਪਣੇ ਲਈ ਵਧੀਆ ਵਾ, ਜਿੱਧਰੋਂ ਜਿੱਧਰੋਂ ਹੋ ਸਕੇ ਆਪਾਂ ਟ੍ਰੇਨ ਕਰ ਲਈਏ ਨਾ, ਜਿੰਨੀ ਕਿ ਆਪਾਂ ਨੂੰ ਪਤਾ ਜਿਸ ਚੀਜ਼ ਬਾਰੇ, ਆਪਾਂ ਨੂੰ ਡੈਫੀਨੇਟਲੀ ਕਰਨੀ ਚਾਹੀਦੀ ਹੈ। ਕਦੀ ਵਾਈਡ ਗ੍ਰਿਪ, ਕਦੀ ਕਲੋਜ਼ ਗ੍ਰਿਪ, ਕਦੀ ਮਿਡਲ ਗ੍ਰਿਪ, ਕਿਉਂਕਿ ਜਾਣਾ ਜਾਣਾ ਐਂਗਲ ਤਾਂ ਆਪਣੇ, ਸੌਰੀ ਐਂਗਲ ਕਹਿ ਤਾ, ਆਪਣੇ ਰਿਜ਼ਲਟ ਤਾਂ ਆਪਣੀ ਬੈਕ 'ਤੇ ਹੀ ਆਉਣਾ। ਸੋ ਸੋ ਐਂਗਲ ਚੇਂਜ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ, ਨਾਲੇ ਨਵਾਂ ਵੀ ਲੱਗਦਾ ਹਰੇਕ ਟਾਈਮ ਕਰਨਾ ਨਾ, ਵੀ ਹਰੇਕ ਦਿਨ ਸੇਮ ਚੀਜ਼ ਕਰੀ ਜਾਣੀ, ਸੇਮ ਚੀਜ਼ ਕਰੀ ਜਾਣੀ, ਬੰਦਾ ਬੋਰ ਹੋਣ ਲੱਗ ਪੈਂਦਾ। ਸੋ ਇਸ ਕਰਕੇ ਥੋੜ੍ਹਾ ਬਹੁਤ ਚੇਂਜਿਸ ਇੱਧਰ ਉੱਧਰ ਬੰਦਾ ਕਰਦਾ ਰਹੇ। ਤੇ close grip lat pull down ਤੋਂ ਬਾਅਦ ਆ ਗਿਆ ਆਪਣੇ ਡੰਬਲ ਸ਼ਰਗਸ। ਇਹਦੇ ਆਪਾਂ ਲਾਏ ਤਿੰਨ ਸੈੱਟ ਹੈਵੀ ਡੰਬਲ, ਹੈਵੀਐਸਟ ਜਿੱਦਾਂ ਮੇਰੇ ਲਈ ਹੈਵੀਐਸਟ ਸੀਗੇ ਆਹ, ਇਹ ਸੀਗੇ ਆਪਣੇ I think ਚੌਂਤੀ ਖਰੇ ਛੱਤੀ ਕੇਜੀ।
ਸ਼ਰਗਸ ਕੰਪਲੀਟ ਕਰਕੇ ਆਪਣੇ ਤਿੰਨ ਸੈੱਟ, ਫਿਰ ਆ ਗਈ ਆਪਣੀ ਇਨਕਲਾਈਨ ਦੀ। ਇਹਦੀ ਵੀ ਅੱਜ ਅੱਸੀ ਅੱਸੀ ਕਿਲੋ ਰੱਖ ਲਿਆ ਅੱਜ weight। I think ਇਹਦੇ ਚਾਰ ਰੈਪ ਲੱਗੇ ਪਹਿਲਾਂ, ਹਰੇਕ ਸੈੱਟ ਦੇ ਵਿੱਚ ਚਾਰ ਚਾਰ ਹੀ ਲੱਗੇ, ਵਧੀਆ ਹੋ ਗਿਆ। ਤੇ ਉਹਦੇ ਬਾਅਦ ਵਿੱਚ ਦਸ ਦਸ ਦੀਆਂ ਪਲੇਟਾਂ ਕੱਢ ਕੇ ਇਹਦਾ ਵੀ ਮੈਕਸ ਆਊਟ ਕਰ ਦਿੱਤਾ। ਐਤਕੀ ਥੋੜ੍ਹੀ ਜਿਹੀ ਕਲੋਜ਼ ਗ੍ਰਿਪ ਰੱਖੀ, ਇੱਕ ਬਾਈ ਨੇ ਕਿਹਾ ਸੀਗਾ ਵੀ ਗ੍ਰਿਪ ਥੋੜ੍ਹੀ ਜਿਹੀ ਵਾਈਡ ਆ, ਤੇ ਮੈਂ ਐਤਕੀ ਕਹਿ ਲਓ ਵੀ ਤਿੰਨ ਤਿੰਨ ਇੰਚ ਅੰਦਰ ਨੂੰ ਕਰਕੇ ਲਾਈ, ਕਾਫੀ ਵਧੀਆ ਲੱਗ ਗਈ। ਦੋ I think rap reps ਵੀ ਤਦੇ ਜ਼ਿਆਦਾ ਲੱਗ ਗਏ। ਸੋ ਇਸ ਕਰਕੇ ਡੈਫੀਨੇਟਲੀ ਆਪਣੀ ਆਪਣੀ ਨੌਲੇਜ ਕਮੈਂਟ ਦੇ ਵਿੱਚ ਡੈਫੀਨੇਟਲੀ ਦਿਆ ਕਰੋ, ਤੇ ਬੰਦਾ ਸਿੱਖਦਾ ਹੀ ਆ ਹਨਾ, ਨਾਲ ਦੀ ਨਾਲ ਆਪ ਵੀ ਸਿੱਖਦਾ, ਨਾਲ ਦੂਜੇ ਨੂੰ ਵੀ ਸਿਖਾਉਂਦਾ। ਸੋ ਵਧੀਆ ਚੀਜ਼ ਆ। ਫਿਰ ਆਪਣੇ ਇਨਕਲਾਈਨ ਤੋਂ ਬਾਅਦ ਆ ਗਈ ਆਪਣੀ ਸੀਟਡ ਰੋ ਕੇਬਲ ਵਾਲੀ। ਇਹਦੇ ਵਿੱਚ ਵੀ ਆਪਾਂ ਸੁਪਰ ਸੈੱਟ ਨਹੀਂ ਲਾਇਆ, ਬਸ weight heavy ਰੱਖਿਆ ਆਪਾਂ। ਤੇ ਜਿੱਦਾਂ ਕਿ ਤੁਸੀਂ ਦੇਖ ਹੀ ਸਕ ਦੇਖ ਹੀ ਸਕਦੇ ਆ, ਰੈਪ ਰੇਂਜ ਆਪਣੀ ਵਧੀਆ ਸੀਗੀ, ਆਪਣਾ ਕੰਟਰੋਲ ਵੀ ਵਧੀਆ ਸੀਗਾ ਇਸ ਚੀਜ਼ ਤੇ। ਤੇ ਤਿੰਨੇ ਸੈੱਟ ਆਪਾਂ ਇੱਦਾਂ ਪੂਰੇ ਜੋਸ਼ ਨਾਲ ਲਾਏ, ਫੁੱਲ ਐਨ ਤੇਲ ਮੁਕਾਤਾ ਐਨ ਜਿੱਦਾਂ ਜਿੰਨਾ ਹੋ ਸਕਿਆ। ਮੂੰਹ ਤਾਂ ਤੁਸੀਂ ਦੇਖ ਹੀ ਸਕਦੇ ਆ ਐਨ ਕਿੱਦਾਂ ਜ਼ੋਰ ਲੱਗਣ ਡਿਆ ਬੰਦੇ ਦਾ। ਸੀਟਡ ਕੇਬਲ ਰੋ ਤੋਂ ਬਾਅਦ ਆ ਗਏ ਆਪਣੀ ਬਾਰਬੈਲ ਸ਼ਰਗਸ ਆ ਗਏ, ਨਹੀਂ ਨਹੀਂ ਐਕਚੁਅਲੀ ਬਾਰਬੈਲ ਅਪਰਾਈਟ ਰੋ ਆ ਗਏ, ਸੌਰੀ, ਬਾਰਬੈਲ ਅਪਰਾਈਟ ਰੋ। ਪਿਛਲੇ ਵੀਕ I think ਲਾਈ ਸੀਗੀ ਓਵਰਹੈਡ ਪ੍ਰੈਸ, ਐਤਕੀ ਮੈਂ ਸੋਚਿਆ ਵੀ ਬਾਰਬੈਲ ਅਪਰਾਈਟ ਰੋ ਲਾਉਂਦੇ ਆ। ਇਹਦੇ ਵੀ ਤਿੰਨ ਤਿੰਨ ਸੈੱਟ ਲਾਏ ਤੇ ਪੰਦਰਾਂ ਪੰਦਰਾਂ ਰੈਪ ਲੱਗੇ ਇਹਦੇ। ਇਸ ਐਕਸਰਸਾਈਜ਼ ਨਾਲ ਜੋ ਤੁਸੀਂ ਸਹੀ ਤਰੀਕੇ ਨਾਲ ਲਾਉਂਦੇ, ਤੁਹਾਡੇ ਟਰੈਪਸ ਦੇ ਵਿੱਚ ਜਿੱਦਾਂ ਬੰਦਾ ਸੂਈਆਂ ਨਹੀਂ ਚੁੱਭਦੀਆਂ ਹੁੰਦੀਆਂ, ਇੱਦਾਂ ਲੱਗਦਾ ਹੁੰਦਾ। ਅਪਰਾਈਟ ਰੋ ਦੇ ਤਿੰਨ ਸੈੱਟ ਲਾ ਕੇ ਆਪਾਂ ਆ ਗਏ ਚੈਸਟ ਫਲਾਈ ਤੇ, ਮਸ਼ੀਨ ਫਲਾਈ ਆ ਗਈ। ਇਹਦੇ ਵਿੱਚ ਰੱਖਿਆ ਸੀਗਾ weight ਆਪਾਂ ਇਕਸਠ, ਇਕਸਠ ਕੇਜੀ, ਤੇ ਇਹਦੇ ਵਿੱਚ I think ਅੱਠ ਨੌ ਲੱਗੇ ਰੈਪ ਫੁੱਲ ਤੇ ਬਾਕੀ ਹਾਫ ਹਾਫ ਲੱਗੇ।
ਜਿੰਨਾ ਸਟ੍ਰੈਚ ਹੋ ਸਕੇ ਆਪਾਂ ਪਿੱਛੇ ਨੂੰ ਜਾਈਦਾ, ਜ਼ਿਆਦਾ ਵੀ ਨਹੀਂ ਜਾਣਾ ਕਿਉਂਕਿ ਆਫ ਕੋਰਸ ਸ਼ੋਲਡਰ 'ਤੇ ਪੰਗਾ ਪੈ ਸਕਦਾ। ਇਸ ਕਰਕੇ ਜਿੰਨਾ ਹੋ ਸਕੇ ਸਟ੍ਰੈਚ ਕਰੋ ਪਿੱਛੇ ਤੱਕ, ਪਰ ਲਿਮਿਟ ਦੇ ਨਾਲ, ਹੈ ਨਾ। ਅਤੇ ਚੈਸਟ ਆਪਣੀ ਬਾਹਰ ਨੂੰ ਰੱਖਣੀ, ਈਵਨ ਜਦੋਂ ਫ ਮੂੰਹ ਨੂੰ ਲੈ ਕੇ ਆਉਣੀ ਆ, ਆਹ ਬਾਹਾਂ ਆਪਣੀਆਂ ਚੈਸਟ ਉੱਪਰ ਨੂੰ ਉੱਪਰ ਨੂੰ ਹੀ ਰੱਖਣੀ ਆ। ਫੇਰ ਦੇਖਿਓ ਕਿੱਦਾਂ ਕਰੰਟ ਪੈਂਦਾ। ਮਸ਼ੀਨ ਫਲਾਈ ਤੋਂ ਬਾਅਦ ਆ ਗਈ ਆਪਣੀ ਬੈਕ ਦੀ ਐਕਸਰਸਾਈਜ਼। ਇਹਦਾ ਮੈਨੂੰ ਨਾਂ ਹਜੇ ਤੱਕ ਨਹੀਂ ਪਤਾ ਲੱਗਾ ਕੀ ਆ, ਪਰ ਇਹਦੇ ਵੀ ਆਪਾਂ ਤਿੰਨ ਸੈੱਟ ਲਾ ਕੇ ਤੇ ਇਹਦੇ ਰੈਪ ਲੱਗਣੇ ਆ। ਰੈਪ ਰੇਂਜ ਸੀਗੀ ਅੱਠ ਨੌ, ਅੱਠ ਨੌ ਦੇ ਵਿੱਚ ਵਿੱਚ ਸੀਗੀ, ਮੈਨੂੰ ਸ਼ਾਇਦ ਯਾਦ ਨਹੀਂ, ਹੁਣੇ ਦੇਖ ਲੈਂਦੇ ਆ। ਜਿੰਨੇ ਕੁ ਮੈਨੂੰ ਲੱਗਦਾ ਦਸ ਤੋਂ ਜ਼ਿਆਦਾ ਹੀ ਲੱਗੇ, ਬਾਕੀ ਤੁਸੀਂ ਵੀ ਗਿਣ ਕੇ ਦੱਸਿਓ ਕਿੰਨੇ ਲੱਗੇ। ਤੇ ਇਹਦੇ ਬਾਅਦ ਚ ਆ ਗਈ ਆਪਣੀ ਸ਼ੋਲਡਰ ਰੀਅਰ ਡੈਲਟ ਤੇ ਆਪਣੇ ਟਰੈਪਸ ਦੀ ਐਕਸਰਸਾਈਜ਼। ਇਹਦੇ ਵੀ ਲਾਏ ਤਿੰਨ ਸੈੱਟ ਹੈਵੀ ਰੱਖ ਕੇ, ਜਿੰਨੇ ਲੱਗੇ। ਪਹਿਲਾਂ ਫੁੱਲ ਰੈਪ ਲਾਏ, ਬਾਅਦ ਵਿੱਚ ਹਾਫ ਰੈਪ ਵੀ ਲੱਗੇ ਥੋੜ੍ਹੇ ਥੋੜ੍ਹੇ ਵਿੱਚ ਇਹਦੇ। ਲਓ ਜੀ, ਆਪਣਾ ਵਰਕਆਊਟ ਹੋ ਗਿਆ ਫਿਨਿਸ਼। ਆ ਹੈਗੀ ਆਪਣੀ ਹੁਣ ਦੀ ਕੰਡੀਸ਼ਨ ਬਾਡੀ ਦੀ, ਦੇਖ ਸਕਦੇ ਆਪਾਂ ਕਾਫੀ ਚੇਂਜਸ ਹੈ ਪਹਿਲਾਂ ਨਾਲੋਂ, ਫੈਟ ਮਾੜੀ ਮਾੜੀ ਝੜ ਰਹੀ ਆ ਤੇ ਆਪਾਂ ਇੱਦਾਂ ਹੀ ਹੌਲੀ ਹੌਲੀ ਲੱਗੇ ਰਹਿਣਾ। ਬੈਕ ਨੂੰ ਵੀ ਕਾਫੀ ਪੰਪ ਚੜ੍ਹਿਆ ਹੈ। ਵਰਕਆਊਟ ਤੋਂ ਲਿਟਰਲੀ ਬਾਅਦ ਦੀ ਆ ਵੀਡੀਓ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ guys, see in the next one.